ਜੀ, ਇੱਕ ਚੀਜ਼ ਦੱਸਿਓ, ਜਿਵੇਂ ਹੁਣ ਸਰਕਾਰ, ਪੰਜਾਬ ਸਰਕਾਰ ਲੱਗੀ ਹੋਈ ਹੈ ਇਹਦੇ ਫਾਇਦੇ ਗਿਣਾਉਣ ਤੇ, ਇਦਾਂ ਹੀ ਜਦੋਂ ਕੇਂਦਰੀ ਖੇਤੀ ਕਾਨੂੰਨ ਆਏ ਸੀ, ਬੀਜੇਪੀ ਨੇ ਜਾਂ ਅਕਾਲੀ ਦਲ ਵੀ ਨਾਲ ਸੀ ਉਦੋਂ, ਉਹਨਾਂ ਨੇ ਵੀ ਬਹੁਤ ਸਮਝਾਇਆ ਸੀ ਕਿਸਾਨਾਂ ਨੂੰ, ਬੜੀਆਂ ਪੀਸੀਆਂ ਹੋਈਆਂ ਸੀ, ਪਰ ਅਖੀਰ ਨੂੰ ਰਿਜ਼ਲਟ ਤੁਹਾਡੇ ਸਾਹਮਣੇ ਸੀਗਾ, ਸਰਕਾਰ ਸਰੈਂਡਰ ਕਰ ਗਈ।
ਬੋਲੋ।
ਤਾਂ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਐਕਸਪਲੇਨ ਕਰ ਲੋਕਾਂ ਨੂੰ ਕਨਵਿੰਸ ਕਰ ਪਾਓਗੇ ਕਿਸਾਨਾਂ ਨੂੰ?
ਕਿਉਂ ਇਹਦੇ ਨਾਲ ਹੀ ਐਡੀਸ਼ਨਲ 65,000 ਏਕੜ ਜ਼ਮੀਨ ਖੇਤੀਬਾੜੀ ਦੀ ਖਤਮ ਹੋ ਜਾਣੀ ਹੈ ਇਹਦੇ ਨਾਲ।
ਜਦੋਂ
ਕਿਸਾਨ ਤਾਂ ਇਸੇ ਗੱਲ ਤੇ ਲੜਦੇ ਨਾ ਕਿ ਸਾਡੀ ਖੇਤੀਬਾੜੀ ਵਾਲੀ ਜ਼ਮੀਨ ਖਤਮ ਨਾ ਕੀਤੀ ਜਾਵੇ, ਕਿਉਂਕਿ ਉਹਦੇ ਤੇ ਰੁਜ਼ਗਾਰ ਵੀ ਲੇਬਰ ਨੂੰ ਮਿਲਦਾ ਬਹੁਤ ਥੋੜਾ, ਉਹਦੇ 'ਚ ਕਿਸਾਨ ਵੀ ਕੰਮ ਕਰਦੇ, ਸੀਸੀਐਲ ਤਾਂ ਵਪਾਰੀਆਂ ਦਾ ਕੰਮ ਚੱਲਦਾ।
ਤੁਸੀਂ ਆਪਾਂ ਪੀਟੀਸੀ ਤੋਂ ਆ?
ਆਪਣਾ
ਨਹੀਂ, ਖੇਤੀਬਾੜੀ ਵਾਲੀ ਜ਼ਮੀਨ ਤਾਂ ਜਦੋਂ ਸੁੱਖ ਵਿਲਾਸ ਬਣਿਆ ਸੀ, ਉਹਦੇ ਨਾਲ ਵੀ ਖਤਮ ਹੋਈ ਸੀਗੀ।
ਤਾਂ ਮੇਰੇ ਵਾਲਾ ਜਵਾਬ ਦੇ ਦਿਓ, ਮੇਰੇ ਵਾਲਾ ਦੇ ਦਿਓ, ਸਾਡੇ ਵਾਲਾ ਦੇ ਦਿਓ,
ਤੁਸੀਂ ਜਵਾਬ ਦੇ ਦਿਓ,
ਜਿਹੜੇ ਜਿਹੜੇ ਜਿਹੜੇ
ਸਾਡੇ ਵਾਲਾ ਦੇ ਦਿਓ।
ਸਰ, ਜਵਾਬ ਦੇ ਦਿਓ।
ਇੱਕ ਮਿੰਟ ਖੜ ਜਾਓ। ਹਾਂ, ਹੁਣ ਤੁਸੀਂ ਦੱਸੋ, ਤੁਹਾਡਾ ਸਵਾਲ ਕੀ ਹੈ?
ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਜੀ, ਪਹਿਲਾਂ ਦੇਖੋ ਕੇਂਦਰ ਨੇ ਵੀ ਬੜਾ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਸੀ, ਸਭ ਦੇ ਸਾਹਮਣੇ ਸਾਰੀਆਂ ਪਾਰਟੀਆਂ ਲੱਗੀਆਂ ਰਹੀਆਂ ਸੀ, ਪਰ ਅਖੀਰ ਨੂੰ ਕੇਂਦਰ ਨੇ ਸਰੈਂਡਰ ਕੀਤਾ।
ਦੇਖੋ,
ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕਨਵਿੰਸ ਕਰ ਪਾਓਗੇ ਜਾਂ ਤੁਹਾਨੂੰ ਵੀ ਸਰੈਂਡਰ ਕਰਨਾ ਪਏਗਾ?
ਸਵਾਲ ਜਦੋਂ ਆਮ ਕਿਸਾਨ, ਇੱਕ ਜ਼ਮੀਨਦਾਰ ਜਿਹਦੀ ਜ਼ਮੀਨ ਇਸ ਏਰੀਆ ਦੇ ਵਿੱਚ ਆ ਰਹੀ ਹੈ, ਜੇ ਆ ਕੇ ਉਹ ਮੋਹਾਲੀ ਦੇ ਉਹਨਾਂ ਕਿਸਾਨ ਭਰਾਵਾਂ ਦੇ ਨਾਲ ਗੱਲ ਕਰੇਗਾ ਤੇ 100% ਆਪ ਕਨਵਿੰਸ ਹੋਏਗਾ ਔਰ ਆਪ ਆ ਕੇ ਆਪਦੀ ਲੈਂਡ ਪੂਲਿੰਗ ਦੇ ਵਿੱਚ ਦੇ ਕੇ ਜਾਊਗਾ। ਨੰਬਰ 1। ਨੰਬਰ 2, ਤੁਸੀਂ ਗੱਲ ਕੀਤੀ ਕਿ ਜੋ ਤਿੰਨ ਕਾਨੂੰਨ ਆਏ ਸੀਗੇ, ਤਿੰਨ ਕਾਨੂੰਨ ਦਾ ਰੀਜ਼ਨ ਕੀ ਸੀਗਾ? ਉਹ ਤਿੰਨ ਕਾਨੂੰਨਾਂ ਦਾ ਇਹ ਸੀਗਾ ਕਿ APMC act ਹੈ ਜਿਹੜਾ, ਯਾਨੀ ਕਿ ਮੰਡੀਕਰਨ ਤੁਸੀਂ ਖਤਮ ਕਰ ਦਿਓ ਤੇ ਹੌਲੀ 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 ਲੋਕਾਂ ਦੀ ਪੰਜਾਬ ਦੇ ਤਕਰੀਬਨ ਜੋ
ਪਰ ਰੌਲਾ ਜ਼ਮੀਨ ਦਾ ਹੀ ਸੀਗਾ,
ਰੌਲਾ ਜ਼ਮੀਨ ਦਾ ਸੀਗਾ, ਉਹਦੇ ਵਿੱਚ ਰੌਲਾ ਜ਼ਮੀਨ ਦਾ ਹੀ ਸੀਗਾ, ਉਹਦੇ ਵਿੱਚ ਜੋ ਉਹਨਾਂ ਦੀ ਇਨਕਮ ਦੇ ਉੱਪਰ ਲੱਤ ਜਿਹੜੀ ਉਹ ਵੱਜ ਰਹੀ ਸੀਗੀ।
ਇੱਥੇ ਖਤਮ ਹੋ ਜਾਊਗਾ।
ਕਿਵੇਂ? ਜੋ ਤੁਹਾਨੂੰ ਕਹਿ ਰਹੇ ਵੀ ਸਰਕਾਰ ਗਾਰੰਟੀ ਕਰ ਰਹੀ ਹੈ ਵੀ ਪਹਿਲਾਂ 50,000 ਫਿਰ 3 ਲੱਖ। ਮੇਰਾ ਪੁਆਇੰਟ ਸਮਝੋ ਤੁਸੀਂ।
ਕਿੰਨਾ ਚਿਰ ਚੱਲੂਗਾ?
ਨਹੀਂ, ਖਤਮ ਹੋ ਜਾ
ਚੱਲੂਗਾ, ਕਿਉਂ ਨਹੀਂ ਚੱਲੂਗਾ?
ਐਕਸਪੀਰੀਅੰਸ ਲੈ ਕੇ ਨਿਕਲੂਗਾ।
ਕਿਉਂ ਨਹੀਂ ਚੱਲੂਗਾ?
65,000
ਬਹੁਤ ਸਾਰੇ
ਚੱਲੂਗਾ।
ਏਕੜ ਤਾਂ ਖਤਮ ਹੋ।
ਜਿਹੜਾ ਤੁਸੀਂ 65,000 ਏਕੜ ਲੈ ਰਹੇ ਹੋ, ਇਹਨੂੰ ਡਿਵੈਲਪ ਕਰਨ ਦੀ ਗੱਲ ਕਰਦੇ ਹੋ, ਡਿਵੈਲਪ ਕਰਨ ਵਾਸਤੇ ਪੈਸਾ ਕਿੱਥੋਂ ਆਏਗਾ? ਤੁਸੀਂ ਕਿੱਦਾਂ ਡਿਵੈਲਪ?
ਫੰਡ ਕੇ ਬਜਟ ਕਿੰਨਾ ਲਓ?
ਕਿਹਦਾ?
ਇਹ ਜਿਹੜਾ ਤੁਸੀਂ ਡਿਵੈਲਪਮੈਂਟ ਕਰਨੀ ਹੈ ਕੋਈ ਵੀ, ਉਹਦਾ ਬਜਟ।
ਜਦੋਂ ਜਿਹੜਾ ਏਰੀਆ ਸਰਕਾਰ ਨੇ ਸਪੋਜ਼ 1200 ਗਜ਼ ਹੈ ਜਿਹੜਾ ਉਹ ਜਿਹਦੇ ਕੋਲ 1 ਏਕੜ ਲਿਆ ਉਹਨੂੰ ਦੇਤਾ, ਜਿਹਦੇ ਕੋਲ 9 ਏਕੜ ਲਏ ਉਹਨੂੰ 3 ਏਕੜ ਗਰੁੱਪ ਹਾਊਸਿੰਗ ਵਾਸਤੇ ਦਿੱਤਾ, ਜਿਹਦੇ 50 ਏਕੜ ਦੇ ਆਫਰ ਕੀਤੇ ਜਿਹਨੇ ਉਹਨੂੰ 30 ਏਕੜ ਦੇਤਾ, 20 ਏਕੜ ਬਚ ਗਏ। ਉਹ ਜਿਹੜੇ ਪਲਾਟਸ ਨੇ ਉਹ ਸਰਕਾਰ ਕੋਲ ਵੀ ਤਾਂ, ਹਾਊਸਿੰਗ ਡਿਪਾਰਟਮੈਂਟ ਕੋਲ ਵੀ ਤਾਂ ਬਚਣਗੇ ਨਾ। ਉੱਥੋਂ ਹੀ ਪੈਸੇ ਦੀ ਰਿਅਲਾਈਜੇਸ਼ਨ ਹੋਣੀ ਹੈ, ਉੱਥੋਂ ਹੀ ਉਹਦੀਆਂ ਸੜਕਾਂ ਬਣਨੀਆਂ ਨੇ, ਸੀਵਰੇਜ ਪੈਣੇ ਨੇ, ਲਾਈਟਿੰਗ ਹੋਣੀ ਹੈ, ਬਿਜਲੀ ਆਉਣੀ ਹੈ, ਸਾਰਾ ਕੁਝ ਉੱਥੋਂ ਹੀ ਹੋਊਗਾ।
ਪਰ ਇਨਫਰਾਸਟ੍ਰਕਚਰ ਤਾਂ ਪਹਿਲਾਂ ਖੜਾ ਕਰੋਗੇ ਨਾ ਜੀ।
ਜਦੋਂ
ਐਡਵਾਂਸ ਤਾਂ ਕੁਝ ਨਹੀਂ ਹੈ ਨਾ, ਐਡਵਾਂਸ ਦੇ ਵਿੱਚ ਕਿੰਨਾ ਹੈ?
ਤੁਸੀਂ ਪਹਿਲਾਂ ਸਾਰਾ ਢਾਂਚਾ ਬਣਾਓਗੇ,
ਕਿਉਂਕਿ ਉਹਦਾ ਆਊਗਾ ਫੇਰ ਜਾਊ,
ਹਾਂ
ਸੜਕਾਂ, ਸੀਵਰੇਜ, ਲਾਈਟਿੰਗ, ਖਰਚਾ ਤਾਂ ਪਹਿਲਾਂ ਹੋਣਾ, ਬਾਅਦ ਚ ਤਾਂ ਬਾਅਦ।
ਪਹਿਲਾਂ ਆਊਗਾ।
ਅਤੇ ਫਿਰ ਹੋ ਜਾਊਗਾ ਜੀ। ਕਿਤੇ ਸਰਕਾਰ ਕੋਲ ਇੰਨਾ ਇੰਤਜ਼ਾਮ, ਸਰਕਾਰ ਕੋਲ ਇੰਨਾ ਇੰਤਜ਼ਾਮ ਤਾਂ ਹੈ ਹੀ ਗਿਆ ਨਾ ਜੀ।
ਬਜਟ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਪ੍ਰਾਈਵੇਟ ਡਿਵੈਲਪਰ ਹੈ ਜਿਹੜਾ, ਉਹ ਹੁਣ ਤੱਕ ਦੀ ਇਹਨਾਂ ਦੀ ਪਾਲਿਸੀ ਕੀ ਸੀਗੀ ਕਿ ਜੀ ਤੁਸੀਂ 100 ਏਕੜ ਦੀ ਕਲੋਨੀ ਕੱਟਣੀ ਹੈ, 25 ਏਕੜ ਦੀ ਰਜਿਸਟਰੀ ਕਰਾਓ ਤੇ 75% ਹੈ ਜਿਹੜਾ ਉਹ ਤੁਹਾਡੀ ਕੰਸੈਂਟ ਹੋਣੀ ਚਾਹੀਦੀ ਹੈ, ਤੇ ਕੰਸੈਂਟ ਨਾਲ ਹੀ CLU ਦੇ ਦਿੰਦੇ ਸੀਗੇ ਤੇ CLU ਦੇ ਕੇ ਤੁਸੀਂ ਇਹ ਜਿਹੜੇ ਪਲਾਟ ਨੇ ਉਹ ਨਕਸ਼ੇ ਤੇ ਵੇਚ ਦਿੰਦੇ ਸੀਗੇ। ਪ੍ਰਾਈਵੇਟ ਡਿਵੈਲਪਰ ਇਹੀ ਕਰਦੇ ਨਾ ਜੀ, ਇਹੀ ਕਰਦੇ ਨਾ। ਤੇ ਸਰਕਾਰ, ਸੁਣੋ ਸੁਣੋ, ਮੈਂ ਦੱਸ ਰਿਹਾ ਨਾ ਜੀ ਤੁਹਾਨੂੰ ਬਜਟ, ਤੁਸੀਂ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ ਹੈਗੇ।
ਜਿਹੜਾ ਬਜਟ ਮੈਂ ਸੋਚਦਾ
ਜਦੋਂ ਸਰਕਾਰ ਕੋਲੇ, ਜਦੋਂ ਜਿਹੜੀ ਐਡੀਸ਼ਨਲ ਲੈਂਡ ਜਿਹੜੀ ਸਰਕਾਰ ਕੋਲ ਬਚੂਗੀ ਤੇ ਸਰਕਾਰ ਨੇ ਉਹਦੇ ਉੱਪਰ ਡਿਵੈਲਪਮੈਂਟ ਹੀ ਕਰਨੀ ਹੈ ਜੀ। ਸਰਕਾਰ ਨੇ ਵੀ ਤਾਂ ਉਹ ਕਿਹੜਾ ਜ਼ਮੀਨ ਘਰੇ ਰੱਖਣੀ ਹੈ? ਸਰਕਾਰ ਨੇ ਉਹਦਾ ਜਿਹੜੇ ਸੜਕਾਂ ਉਹਦਾ ਬਣਾ ਦੇਣੀਆਂ ਨੇ, ਉਹਦੇ ਪਾਰਕ ਬਣਾ ਦੇਣੇ ਨੇ, ਉਹਦੇ ਵਿੱਚ ਰੈਜ਼ੀਡੈਂਸ਼ੀਅਲ ਤੇ ਕਮਰਸ਼ੀਅਲ ਏਰੀਆਜ਼ ਵੀ ਆ ਜਾਣੇ ਨੇ ਤੇ ਉਹਦੇ ਵਿੱਚੋਂ ਪੈਸੇ ਦੀ ਰਿਅਲਾਈਜੇਸ਼ਨ ਜਿਹੜੀ ਉਹ ਜੂਗੀ। ਪਰ ਟੂ ਸਟਾਰਟ ਵਿਦ, ਸ਼ੁਰੂ ਕਰਨ ਦੇ ਲਈ ਪੰਜਾਬ ਸਰਕਾਰ ਕੋਲ ਇੰਨੀ ਸਮਰੱਥਾ ਹੈਗੀ ਔਰ ਰੇਜ਼ ਹੋ ਜੂਗੀ ਇਸੇ ਜ਼ਮੀਨ ਦੇ ਵਿੱਚੋਂ ਕਿ ਇਹਨਾਂ ਇਹਨਾਂ ਏਰੀਆਜ਼ ਨੂੰ ਡਿਵੈਲਪ ਕੀਤਾ ਜਾ ਸਕੇ।
ਕਿੰਨੀ ਸਮਰੱਥਾ ਹੈ ਜੀ, ਉਹੀ ਪੁੱਛ ਰਿਹਾ ਨਾ ਸਰ, ਕਿੰਨਾ ਬਜਟ ਹੈਗਾ?
ਹੁਣ ਤੁਸੀਂ
ਕੋਈ ਤਾਂ ਕੋਈ ਐਕੜਾ ਹੋਊਗਾ
ਇਹ ਜਿਹੜਾ ਇਹ ਤਾਂ ਐਗਜ਼ੈਕਟ ਤੁਹਾਨੂੰ ਨਾ ਤਾਂ ਇਹ ਜੇ ਮੈਂ ਤੁਹਾਨੂੰ ਇਹ ਚੀਜ਼ ਦੀ ਕਲੈਰਿਟੀ, ਤੁਸੀਂ ਦੱਸੋ ਕਿੰਨਾ ਚਾਹੀਦਾ ਹੋਊਗਾ?
ਸਰ, ਇਹ ਤਾਂ ਤੁਸੀਂ ਦੱਸੋਗੇ ਨਾ।
ਨਹੀਂ, ਤੁਸੀਂ ਦੱਸੋ ਨਾ, ਤੁਹਾਡਾ ਸਵਾਲ ਹੈ।
ਮੈਂ ਤਾਂ
ਤੁਸੀਂ ਇੱਕ ਮਿੰਟ, ਤੁਸੀਂ ਮੈਨੂੰ ਸਵਾਲ ਕਰ ਰਹੇ ਹੋ ਵੀ ਕਿੰਨਾ ਹੈਗਾ। ਮੈਂ ਤੁਹਾਨੂੰ ਜਦੋਂ ਕਹਿ ਰਿਹਾ ਵੀ ਜਿੰਨਾ ਰਿਕੁਆਇਰਡ ਹੋਊਗਾ ਓਨਾ ਹੈਗਾ ਔਰ ਇਹਦੇ ਵਿੱਚੋਂ ਹੀ ਪੈਸਾ ਰੇਜ਼ ਹੋ ਜਾਣਾ ਹੈ ਨਾ ਜੀ।
ਦੇਖੋ ਸਰ, ਕਿਸਾਨਾਂ ਦੀ ਤੁਸੀਂ ਗੱਲ ਸਹੀ ਕਹੀ ਕਿ 20 ਸਾਲ ਨੂੰ ਡਿਵੈਲਪ ਹੋਏਗਾ।
ਰੱਖਿਆ ਤਾਂ ਹੋਣਾ
ਕਿਸਾਨ ਇਹੀ ਕਹਿੰਦੇ ਕਿ ਜੇ ਮੈਨੂੰ ਐਲਓਏ ਦੇਤਾ, ਤੁਸੀਂ ਕਮਰਸ਼ੀਅਲ ਦੇ ਦਿੱਤਾ, ਤੁਸੀਂ ਮੈਨੂੰ ਰੈਜ਼ੀਡੈਂਸ਼ੀਅਲ ਦੇ ਦਿੱਤਾ, ਤਾਂ ਮੈਨੂੰ 20 ਸਾਲ ਤੱਕ ਇੰਤਜ਼ਾਰ ਕਰਨਾ ਪਵੇਗਾ ਨਾ ਉਹਦੇ ਵਾਸਤੇ ਜਦੋਂ ਸਾਰਾ ਏਰੀਆ ਪੂਰਾ ਡਿਵੈਲਪ ਹੋਏਗਾ।
ਕਿਵੇਂ ਕਰਨਾ ਪਊਗਾ ਜੀ?
ਮੈਂ ਕਿੱਦਾਂ ਵੇਚੂੰਗਾ? ਮੇਰਾ ਅਗਰ ਕਰੋੜ ਰੁਪਏ ਦਾ ਅੱਜ ਹੈਗਾ ਤਾਂ ਮੈਂ ਉਸ ਟਾਈਮ ਦਾ ਰਿਟਰਨ ਕਿੱਦਾਂ ਵੇਚੂੰਗਾ ਉਹਨੂੰ ਜੀ? ਉਹ ਤਾਂ ਕਿਸਾਨ ਤਾਂ ਇਹੀ ਸੋਚਦਾ ਨਾ ਜੀ, ਉਹਨਾਂ ਦੇ ਮਨ 'ਚ ਇਹੀ ਖਦਸ਼ਾ ਹੈ ਕਿ ਇਹਦਾ
ਆਹੀ ਤਾਂ ਤੁਹਾਨੂੰ ਕਹਿ ਰਿਹਾ ਵੀ ਜਦੋਂ ਸਰਕਾਰ ਨੇ ਡਿਵੈਲਪਮੈਂਟ ਸ਼ੁਰੂ ਕਰਤੀ ਉੱਥੇ, ਉਦੋਂ ਲੱਖ ਰੁਪਏ ਮਿਲਣਾ ਸ਼ੁਰੂ ਹੋ ਜਾਊਗਾ। ਜੇ ਸਰਕਾਰ ਇਹ ਚੀਜ਼ ਦੀ ਫਿਕਰ ਤਾਂ ਸਰਕਾਰ ਨੂੰ ਹੋਣੀ ਚਾਹੀਦੀ ਹੈ ਵੀ ਜੇ ਜਿੰਨਾ ਵੱਧ ਲੰਬਾ ਸਮਾਂ ਲੱਗੂਗਾ ਓਨਾ ਹੀ ਸਰਕਾਰ ਨੂੰ ਕਿਸਾਨਾਂ ਨੂੰ ਪੈਸਾ ਲੱਖ ਰੁਪਏ ਏਕੜ ਦੇ ਮਗਰ ਦੇਣਾ ਪਊਗਾ। ਸੋ ਉਹਨਾਂ ਨੂੰ ਸੁਣੋ,
ਅਮਨ ਜੀ, ਇੰਨਾ
ਮੁਆਵਜ਼ਾ ਸਰ ਤੁਸੀਂ ਦੇ
ਉਹਨਾਂ
ਮੁਆਵਜ਼ਾ ਲੱਖਾਂ 'ਚ ਦੇਣਾ, ਕਰੋੜਾਂ ਖਰਬਾਂ 'ਚ ਚਲਾ ਜਾਣਾ ਹੈ,
ਮੁਆਵਜ਼ਾ ਦੇਣਾ, ਉਹ ਕਿੱਥੋਂ ਦਿਓਗੇ? ਉਹਦਾ
ਤੁਸੀਂ ਇਹ
ਇੰਨਾ ਮੁਆਵਜ਼ਾ ਵੀ ਕਰਨੀ ਹੈ,
ਪੈਸਾ ਹੋਊਗਾ ਨਾ।
ਤੁਸੀਂ ਇਹ
ਵਿਕਾਸ ਬੜਾ ਹੋ ਜਾਣਾ।
ਲੱਖ ਰੁਪਏ ਏਕੜ ਦਾ ਕਿਹਾ, ਉਹ ਲੱਖ ਰੁਪਏ ਏਕੜ
ਆ
ਅਰੋੜਾ ਜੀ, ਇੱਕ ਸਵਾਲ ਲੈ ਲਓ,
ਦੇਣਾ ਤਾਂ
ਬੋਲੋ ਜੀ, ਬੋਲੋ
ਬਹਿਸ ਹੋ ਗਈ।
ਨਹੀਂ ਨਹੀਂ, ਬਹਿਸ ਨਹੀਂ ਹੋਈ, ਹੋਰ ਹੀ
ਸਵਾਲ ਹੀ ਕਰ
ਸਵਾਲ ਲੈ ਲਓ ਨਾ।
ਇੱਥੇ ਆ ਗਏ।
ਬੋਲੋ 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 ਬੋਲੋ। ਨਾ ਨਾ, ਕੋਈ ਗੱਲ ਨਹੀਂ, ਬੋਲੋ।
ਤੁਹਾਡਾ ਹੀ ਸਵਾਗਤ ਹੈ।
ਤੁਹਾਡਾ ਤੁਸੀਂ ਕਰ ਲਓ।
ਸਵਾਲ ਇਹ ਹੈ ਸਰ ਵੀ ਆਮ ਲੋਕਾਂ ਨੂੰ ਜਿਨ੍ਹਾਂ ਨੇ ਪਲਾਟ ਲੈਣੇ ਆ, ਫਲੈਟ ਲੈਣੇ, ਉਹਨਾਂ ਨੂੰ ਕੀ ਫਾਇਦਾ? ਪਹਿਲੀਆਂ ਜਿਵੇਂ ਆਪਾਂ ਕੱਟਦੇ ਸੀਗੇ, ਚੰਡੀਗੜ੍ਹ ਬਣਾਇਆ, ਰੇਟ ਕਈ ਗੁਣਾ ਵਧੇ। ਇਹ ਕੋਈ ਸਰਕਾਰ ਦੀ ਸਕੀਮ ਹੈ? ਨਾਲ ਡੀਜ਼ਲ ਲਈ ਕੀ ਸਕੀਮ ਹੈ?
ਹਾਂ, ਉਹਦੇ ਵਿੱਚ ਆਮ ਲੋਕ ਮਿਡਲਮੈਨ।
ਕਿਹਦੇ ਵਾਸਤੇ?
ਆਮ ਲੋਕਾਂ ਨੂੰ, ਇਹ ਕਿਸਾਨਾਂ ਨੂੰ ਤਾਂ ਫਾਇਦਾ ਤੁਸੀਂ ਦੱਸ, ਜਿਹਨੇ ਮਕਾਨ ਖਰੀਦਣੇ ਆ ਜਾਂ ਪਲਾਟ ਲੈਣੇ ਆ, ਉਹਦੇ ਲਈ ਕੀ ਰਿਆਇਤ ਹੋਏਗੀ?
ਜਿਵੇਂ ਤੁਸੀਂ ਹੁਣੇ ਜ਼ਿਕਰ ਕਰ ਰਹੇ ਸੀਗੇ।
ਜਿੰਨਾ ਲੋਕਾਂ ਨੇ ਜਿਨ੍ਹਾਂ ਨੇ ਦੀ ਜ਼ਮੀਨ ਨਹੀਂ ਹੈਗੀ ਪਰ ਲੈਣਾ ਚਾਹੁੰਦੇ ਨੇ ਉੱਥੇ,
ਜਿਵੇਂ ਮਕਾਨ ਬਣਾਉਣਾ ਮੰਨ ਲਓ ਲੈਣਾ,
ਹਾਂ, ਜੇ ਤੁਹਾਡੇ ਕੋਲੇ ਜ਼ਮੀਨ ਨਹੀਂ ਹੈ, ਤੁਹਾਨੂੰ ਮੈਂ ਤੁਹਾਡੇ ਫਾਇਦੇ ਦੀ ਗੱਲ ਦੱਸ ਦਿੰਦਾ, ਜੇ ਤੁਹਾਡੇ ਕੋਲ ਜ਼ਮੀਨ ਨਹੀਂ ਹੈ, ਤੁਸੀਂ ਪੂਲਿੰਗ ਦੇ ਵਿੱਚ ਨਹੀਂ ਆਏ, ਤੇ ਜਦੋਂ ਸਰਕਾਰ ਕੋਲ ਜਿਹੜੀ ਜ਼ਮੀਨ ਆ ਜੂਗੀ, ਉਹਦੇ ਵਿੱਚ ਜਿਹੜੇ ਸਰਕਾਰ ਨੇ ਪਲਾਟ ਕੱਟਣੇ ਨੇ, ਵੇਚਣੇ ਨੇ, ਠੀਕ ਹੈ, ਉਹਦੇ ਵਿੱਚ ਉਹ ਬੜੇ ਰੀਜ਼ਨੇਬਲ ਰੇਟਸ ਦੇ ਵਿੱਚ ਹੋਣਗੇ ਤੇ ਉਹ ਰੀਜ਼ਨੇਬਲ ਰੇਟ ਦੇ ਉੱਪਰ ਉਹ ਤੁਸੀਂ ਵੀ ਲੈ ਸਕਦੇ ਹੋ। ਤੁਹਾਨੂੰ ਉਹਦੇ ਵਾਸਤੇ ਕਿਉਂਕਿ 100% ਸਰਕਾਰ ਨੇ ਦੇਣਾ ਹੈ, ਤੁਹਾਨੂੰ ਉਹਦੇ ਉੱਪਰ ਬੈਂਕ ਲੋਨ ਵੀ ਮਿਲ ਸਕਦਾ, ਸਰਕਾਰ ਦਾ ਠੱਪਾ ਹੋਊਗਾ ਤੇ ਕਿਸੇ ਤਰੀਕੇ ਦੀ ਕੋਈ ਦੋ ਨੰਬਰੀ ਵੀ ਨਹੀਂ ਹੋ ਸਕਦੀ ਹੈਗੀ।
ਇੱਕ ਬੀਪੀਐਲ ਲਈ ਬੜੀ ਹੁੰਦੀਆਂ ਨੇ ਸਕੀਮਾਂ।
ਜਿਹੜਾ ਅਮਨ ਜੀ, ਅਮਨ ਜੀ,
ਬੀਪੀਐਲ ਵਾਸਤੇ ਪਹਿਲਾਂ ਪਾਲਿਸੀ ਦੇ ਵਿੱਚ ਹੁੰਦਾ ਹੈ ਕਿ ਇੰਨੇ ਪਰਸੈਂਟ ਬੀਪੀਐਲ ਲਈ ਰੈਕੀ ਦਰਾਂ ਤੇ ਜਾਂ ਫਿਰ ਬਿਲਡਰਾਂ ਨੇ ਦੇਣਾ ਹੁੰਦਾ।
EW ਇਹਦੇ ਵਿੱਚ EWS, BPL ਸਾਰਿਆਂ ਦੀਆਂ ਪ੍ਰੋਵੀਜ਼ਨਸ ਨੇ ਜਿਹੜੀਆਂ ਉਹ ਹੋਣਗੀਆਂ, ਉਹ ਸਰਕਾਰ ਆਪਦੇ ਉੱਪਰ ਲਊਗੀ। ਉਹਦਾ ਬੋਝ ਹੈ ਜਿਹੜਾ, ਉਹ ਜਿਹੜਾ ਕਿਸਾਨ ਉਹਦੇ ਚ ਪੂਲਿੰਗ ਕਰ ਰਿਹਾ ਹੈ ਉਹਦੇ ਤੇ ਨਹੀਂ ਪੈਣਾ, ਉਹ ਸਰਕਾਰ ਕਰੂਗੀ।
ਇੱਕ ਕਹਿ ਰਿਹਾ ਕਿ
ਅਮਨ ਜੀ, ਅਮਨ ਜੀ, ਅਮਨ ਜੀ, ਅਮਨ ਜੀ, ਟੋਟਲ ਕੰਸੈਂਟ ਲੈਟਰ ਕਿੰਨੇ ਆ ਗਏ ਜੀ ਕਿਸਾਨਾਂ ਦੇ ਹੁਣ ਤੱਕ ਸਰਕਾਰ ਕੋਲ?
ਅੱਛਾ ਸਰ,
ਦੇਖੋ, ਇਹ ਤਾਂ ਐਗਜ਼ੈਕਟ ਡਿਪਾਰਟਮੈਂਟ ਨੂੰ ਪਤਾ ਹੈ ਕਿ ਮੇਰੇ ਕੋਲ ਉਹਦੀ ਐਗਜ਼ੈਕਟ ਫਿਗਰ ਨਹੀਂ ਹੈਗੀ, ਮੈਂ ਤੁਹਾਨੂੰ ਕੋਈ ਗਲਤ ਫਿਗਰ ਦਵਾਂ ਉਹਦਾ ਫਾਇਦਾ ਕੋਈ ਨਹੀਂ ਜੀ।
ਤੁਸੀਂ ਇੰਨੇ ਕਈ ਵਾਰ ਵੀ ਸੀਐਮ ਸਾਹਿਬ ਬਾਰ-ਬਾਰ ਸਮਝਾ ਰਹੇ ਹੋ, ਤੁਸੀਂ ਵੀ ਬਾਰ-ਬਾਰ ਸਮਝਾ ਰਹੇ ਹੋ, ਕਿਸਾਨ ਕਿਉਂ ਨਹੀਂ ਸਮਝ ਪਾ ਰਹੇ ਸਰ ਪਾਲਿਸੀ ਨੂੰ?
ਉਹ ਰੈਗੂਲਰ ਨਹੀਂ, ਉਹ ਚ ਨਹੀਂ, ਉਹ ਚ
ਇਹ ਜਾਂ ਪਾਲਿਸੀ
ਕਿੰਨੇ
ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ।
ਪਰ ਗੁੰਮਰਾਹ ਇੰਨੀ ਈਜ਼ੀਲੀ ਹੋ ਰਿਹਾ, ਕਿਸਾਨ ਸਮਝ ਕਿਉਂ ਨਹੀਂ ਪਾ ਰਹੇ?
ਕਿਵੇਂ?
ਤੁਸੀਂ ਕਹਿ ਰਹੇ ਹੋ ਨਾ ਗੁੰਮਰਾਹ ਕੀਤਾ ਜਾ ਰਿਹਾ ਹੈ, ਮਤਲਬ ਤੁਸੀਂ ਸਮਝਦੇ ਹੋ ਆਪੋਜੀਸ਼ਨ ਇੰਨੀ ਕੈਪੇਬਲ ਇਨਫ ਹੈ ਕਿ ਉਹ ਗੁੰਮਰਾਹ ਕਰਨ ਵਿੱਚ ਸਫਲ ਹੋ ਪਾ ਰਹੀ ਹੈ, ਪਰ ਸਰਕਾਰ ਬਾਰ-ਬਾਰ ਪ੍ਰੈਸ ਕਾਨਫਰੰਸ
ਇੱਕ ਮਿੰਟ ਬਾਈ, ਇੱਕ ਮਿੰਟ।
ਜਦੋਂ ਮੈਂ ਤੁਹਾਨੂੰ, ਦੇਖੋ ਮੇਰੀ ਗੱਲ ਸਮਝੋ, ਤੁਸੀਂ ਛੱਡ ਦਿਓ ਉਸ ਗੱਲ ਨੂੰ।
ਵੀ ਕਰ ਰਹੀ ਹੈ।
ਮੈਂ ਤੁਹਾਨੂੰ ਪਾਲਿਸੀ ਤੁਸੀਂ ਵੀ ਕਈ ਵਾਰੀ ਸੁਣ ਲਈ, ਪੜ੍ਹ ਲਈ, ਮੈਨੂੰ ਵੀ ਆਈਡੀਆ ਹੈਗਾ। ਤੁਸੀਂ ਸਵਾਲ ਕਰੋ ਵੀ ਇਹ ਚ ਉਹਦੇ ਲਈ ਨੈਗੇਟਿਵ ਕੀ ਹੈ? ਕੁਝ ਵੀ ਨਹੀਂ।